ਆਹ ਬੰਦੇ ਨੇ, ਉਹ ਬੰਦੇ ਨੇ, ਮੇਰੇ ਮਾਰੀਂ ਨਾ। ਮੇਰੀ ਵੀਡੀਓ ਬਣਨ ਲੱਗ ਰਹੀ ਹੈ, ਲਾਈਵ ਚੱਲ ਰਿਹਾ, ਮੈਂ ਰੋਕਦਾ, ਮੇਰੇ ਮਾਰੀਂ ਨਾ। ਓਏ, ਮੇਰੀ ਲੱਤ ਤੋੜਤੀ ਆ ਬੰਦੇ ਨੇ। ਓਏ, ਮੇਰੇ ਮਾਰੀਂ ਨਾ ਬਾਈ, ਮੇਰੇ ਮਾਰੀਂ ਨਾ। ਤੇਰੀ ਵੀ ਹੋ ਰਿਹਾ। ਮੇਰਾ ਮਾਰਿਆ, ਗੱਲ ਸੁਣ ਲੈ, ਮੈਂ ਲਾਈਵ ਹੋ ਰਿਹਾ, ਮੈਂ ਸਾਈਡ ਤੇ ਲਾ ਦੇਣਾ ਮਸ਼ੀਨ ਉੱਥੇ। ਗੱਲ ਸੁਣ ਲੈ ਬਾਈ, ਪਿਆਰ ਨਾਲ ਗੱਲ ਕਰੀਂ। ਕੰਮ ਮੈਂ ਉੱਥੇ ਸਾਈਡ ਤੇ ਲਾ ਵੀਡੀਓ। ਮੈਂ ਲਾ ਰਿਹਾ ਫਿਰ, ਉੱਥੇ ਸਾਈਡ ਤੇ ਲਾ ਲਾ। ਗੱਲ ਸੁਣ ਲੈ ਬਾਈ, ਮੈਂ ਲਾਈਵ ਆ। ਓਏ ਮੈਂ ਲਾਈਵ ਹੋ ਰਿਹਾ, ਦੇਖ ਲੈ ਮੈਨੂੰ ਟੋਲ ਪਲਾਜ਼ੇ ਵਾਲੇ ਬੰਦੇ ਮੇਰਾ। ਸਾਈਡ ਤੇ ਲਾ ਰਿਹਾ ਫਿਰ ਮੈਂ। ਸਾਈਡ ਤੇ ਲਾ ਰਿਹਾ ਮੈਂ। ਓਏ ਮੈਂ ਜੂਨੀਅਰ ਬਾਈ ਆ ਗਏ, ਮੇਰੇ ਬੰਦੇ ਆ ਗਏ। ਬੰਦੇ ਆ ਰਹੇ ਨੇ। ਅਸੀਂ ਬਾਈ ਲਾਈਵ ਹੋਵਾਂਗੇ ਅਸੀਂ, ਮੇਰੇ ਨਾਲ ਧੱਕਾ ਹੋ ਰਿਹਾ ਜਦੋਂ ਬਾਈ, ਮੇਰੇ ਨਾਲ ਹੋ ਨਹੀਂ ਰਿਹਾ ਧੱਕਾ। ਬਾਈ ਗਲਤ ਗੱਲ ਆ ਗਈ ਹੈ, ਮੈਂ ਪੱਤਰਕਾਰ ਆ ਰਹੇ ਨੇ, ਥਾਣੇ ਨੇ ਬਣਾਂਗੇ। ਬਾਈ ਮੇਰੇ ਉੱਤੇ ਮਸ਼ੀਨ ਤੇ ਪੱਥਰ ਪਏ ਨੇ, ਤੂੰ ਪਿਸਤੌਲ ਕੱਢ ਦੇ, ਮੇਰੇ ਕਿਵੇਂ ਗੋਲੀ ਮਾਰਨਗੇ? ਸਾਡੀ ਹੈਗਾ ਅਥਾਰਟੀ ਸਾਡੇ ਕੋਲੇ। ਬਾਈ ਤੁਹਾਨੂੰ ਕਿਹਨੇ ਹੱਕ ਦਿੱਤਾ ਇਕੱਲੇ ਨੇ ਵੀ ਵੀਡੀਓ ਨਹੀਂ ਬਣਾਉਣੀ? ਕਿਹਨੇ ਹੱਕ ਦਿੱਤਾ ਤੁਹਾਨੂੰ? ਅਸੀਂ ਕੋਈ ਮੰਗਤੇ ਆਂ ਕਿ ਊਂ ਤੁਰੇ ਫਿਰਦੇ ਆਂ? ਭਾਈ ਟੋਲ ਵਾਲੇ ਹੋ ਤੁਸੀਂ, ਤੁਸੀਂ ਵੀਡੀਓ ਕਿਵੇਂ ਰੋਕੋਗੇ? ਕੱਢੋ ਪਿਸਤੌਲ।
ਤੂੰ ਸਾਡਾ ਨੰਬਰ ਲੈ, ਅਸੀਂ ਤੇਰੇ ਨਾਲ ਆ।
ਆਹ ਬੰਦੇ ਨੇ, ਆਹ ਬੰਦੇ ਨੇ ਟੋਲ ਟੈਕਸ ਵਾਲੇ, ਆ ਦੇਖ ਲਓ, ਉਹਨਾਂ ਕੋਲੇ ਪੱਥਰ ਨੇ, ਮੇਰੀ ਮਸ਼ੀਨ ਕੋ ਘੇਰਦੇ ਨੇ। ਆਹ ਬੰਦੇ ਆ ਰਹੇ ਨੇ, ਆਹ ਬੰਦੇ ਨੇ ਪੂਰੇ, ਆਹ ਬੰਦੇ ਨੇ, ਆਹ ਬੰਦੇ ਨੇ, ਉਹ ਬੰਦੇ ਨੇ, ਮੇਰੇ ਮਾਰੀਂ ਨਾ। ਮੇਰੀ ਵੀਡੀਓ ਬਣਨ ਲੱਗ ਰਹੀ ਹੈ, ਲਾਈਵ ਚੱਲ ਰਿਹਾ, ਮੈਂ ਰੋਕਦਾ, ਮੇਰੇ ਮਾਰੀਂ ਨਾ। ਓਏ, ਮੇਰੀ ਲੱਤ ਤੋੜਤੀ ਆ ਬੰਦੇ ਨੇ। ਓਏ, ਮੇਰੇ ਮਾਰੀਂ ਨਾ ਬਾਈ, ਮੇਰੇ ਮਾਰੀਂ ਨਾ। ਤੇਰੀ ਵੀ ਹੋ ਰਿਹਾ। ਮੇਰਾ ਮਾਰਿਆ, ਗੱਲ ਸੁਣ ਲੈ, ਮੈਂ ਲਾਈਵ ਹੋ ਰਿਹਾ, ਮੈਂ ਸਾਈਡ ਤੇ ਲਾ ਦੇਣਾ ਮਸ਼ੀਨ ਉੱਥੇ। ਗੱਲ ਸੁਣ ਲੈ ਬਾਈ, ਪਿਆਰ ਨਾਲ ਗੱਲ ਕਰੀਂ। ਕੰਮ ਮੈਂ ਉੱਥੇ ਸਾਈਡ ਤੇ ਲਾ ਵੀਡੀਓ। ਮੈਂ ਲਾ ਰਿਹਾ ਫਿਰ, ਉੱਥੇ ਸਾਈਡ ਤੇ ਲਾ ਲਾ। ਗੱਲ ਸੁਣ ਲੈ ਬਾਈ, ਮੈਂ ਲਾਈਵ ਆ। ਓਏ ਮੈਂ ਲਾਈਵ ਹੋ ਰਿਹਾ, ਦੇਖ ਲੈ ਮੈਨੂੰ ਟੋਲ ਪਲਾਜ਼ੇ ਵਾਲੇ ਬੰਦੇ ਮੇਰਾ। ਸਾਈਡ ਤੇ ਲਾ ਰਿਹਾ ਫਿਰ ਮੈਂ। ਸਾਈਡ ਤੇ ਲਾ ਰਿਹਾ ਮੈਂ। ਓਏ ਮੈਂ ਯੂਨੀਅਨ ਸਾਰੀ ਆ ਰਹੀ ਆ। ਮੇਰੇ ਬੰਦੇ ਆ ਗਏ ਮੂਹਰੇ, ਉੱਥੇ ਸਾਈਡ ਤੇ ਕਰ ਲੈਣ ਦੇ ਮੈਨੂੰ। ਮੈਨੂੰ ਸਾਈਡ ਤੇ ਕਰਨ ਦੇ ਫਿਰ। ਸਾਈਡ ਤੇ ਕਰ, ਮੇਰੀ ਗੱਲ ਸੁਣ। ਓਏ ਆ ਦੇਖੋ ਬਾਈ, ਇੱਕ ਮਿੰਟ, ਲੈ ਆ ਜਾ, ਆ ਦੇਖ।